ਜਾਂ ਹੋਰ ਪੁਲਿਸ ਹੈ, ਉਹ ਬੁਲਾ ਕੇ ਪੱਤਰਕਾਰਾਂ ਨੂੰ ਧਮਕੀਆਂ ਦੇ ਰਹੇ ਨੇ, ਉਹਨਾਂ ਨੂੰ ਥ੍ਰੈਟ ਕੀਤਾ ਜਾ ਰਿਹਾ। ਡਿਪਟੀ ਕਮਿਸ਼ਨਰ ਦੀ ਜਿਹੜੀ ਚੇਅਰ ਹੈ, ਉਹ ਸਾਰੇ ਜ਼ਿਲ੍ਹੇ ਦੇ ਲੋਕਾਂ ਵਾਸਤੇ ਉਹ ਸਤਿਕਾਰਯੋਗ ਹੈ, ਪਰ ਡਿਪਟੀ ਕਮਿਸ਼ਨਰ ਦੀ ਕੁਰਸੀ ਤੇ ਬੈਠਣ ਵਾਲੇ ਵਿਅਕਤੀ ਜਿਹੜੇ ਲੋਕ ਵਿਰੋਧੀ ਨੇ।
ਲਾਲ ਫੀਤੇਸ਼ਾਹੀ ਹੈ, ਚਾਹੇ ਕੋਈ ਲੀਡਰ ਹੈ, ਜੋ ਪੱਤਰਕਾਰਾਂ ਦਾ ਸਨਮਾਨ ਨਹੀਂ ਕਰਦਾ, ਅਸੀਂ ਉਹਦਾ ਬਿਲਕੁਲ ਨਹੀਂ ਸਨਮਾਨ ਨਹੀਂ ਕਰਾਂਗੇ।
ਬਾਈਟ ਲੈਣੀ ਹੁੰਦੀ ਹੈ ਤੇ ਉਹਨਾਂ ਨੂੰ ਉਹ ਬਾਈਟ ਨਹੀਂ ਦਿੰਦੇ। ਅੱਜ ਤੱਕ ਦੇ ਇਤਿਹਾਸ ਦੇ ਵਿੱਚ ਇਸ ਤਰ੍ਹਾਂ ਦਾ ਕਦੇ ਵੀ ਨਹੀਂ ਹੋਇਆ ਕਿ ਕੋਈ ਵੀ ਡੀਸੀ ਸਾਹਿਬਾਨ ਹੋਵੇ ਜਾਂ ਕੋਈ ਐਸਐਸਪੀ ਸਾਹਿਬ ਹੋਵੇ, ਉਹਨਾਂ ਨੇ ਕਦੇ ਵੀ ਕੋਈ ਉਹ ਬਾਈਟ ਨਾ ਦਿੱਤੀ ਹੋਵੇ ਤੇ ਜਾਂ ਗੱਲ ਨਾ ਦਿੱਤੀ ਹੋਵੇ। ਆਉਣ ਵਾਲੇ ਸਮੇਂ ਦੇ ਵਿੱਚ ਪਹਿਲਾਂ ਇਸ ਮੁੱਦੇ ਨੂੰ ਰੱਖ ਕੇ ਫਿਰ ਉਹ ਯੈਲੋ ਕਾਰਡ ਦਾ ਜਿਹੜਾ ਮੁੱਦਾ, ਉਹ ਵੀ ਡੀਪੀਆਰਓ ਦੇ ਖਿਲਾਫ ਹੈ ਜਿਹੜਾ ਉਠਾਇਆ ਜਾਊਗਾ ਕਿ ਅਸੀਂ ਇਹ ਮੁੱਖ ਮੰਤਰੀ ਪੰਜਾਬ ਅੱਗੇ ਮੰਗ ਕਰਦੇ ਹਾਂ ਕਿ ਜਿਹੜਾ ਡੀਸੀ ਮੈਡਮ ਦਾ ਪੱਤਰਕਾਰਾਂ ਨਾਲ ਜਿਹੜਾ ਵਿਹਾਰ ਆ, ਉਹ ਸਹੀ ਨਹੀਂ ਹੈ।
ਫਾਜ਼ਿਲਕਾ ਦੇ ਪੱਤਰਕਾਰਾਂ ਨੇ ਡਿਪਟੀ ਕਮਿਸ਼ਨਰ ਖਿਲਾਫ ਮੋਰਚਾ ਖੋਲ੍ਹਿਆ, ਸਰਕਾਰੀ ਸਮਾਗਮਾਂ ਦੇ ਬਾਈਕਾਟ ਦਾ ਫੈਸਲਾ। ਫਾਜ਼ਿਲਕਾ ਜ਼ਿਲ੍ਹੇ ਦੇ ਪੱਤਰਕਾਰਾਂ ਨੇ ਜ਼ਿਲ੍ਹੇ ਦੀ ਡਿਪਟੀ ਕਮਿਸ਼ਨਰ, ਡੀਸੀ, ਵੱਲੋਂ ਖਬਰਾਂ ਸੰਬੰਧੀ ਪੱਖ ਨਾ ਦੇਣ ਅਤੇ ਫੋਨ ਨਾ ਚੁੱਕਣ ਦੇ ਰਵੱਈਏ ਵਿਰੁੱਧ ਮੋਰਚਾ ਖੋਲ੍ਹ ਦਿੱਤਾ ਹੈ। ਜਲਾਲਾਬਾਦ ਵਿਖੇ ਹੋਈ ਇੱਕ ਅਹਿਮ ਮੀਟਿੰਗ ਵਿੱਚ ਪੱਤਰਕਾਰਾਂ ਨੇ ਸਰਕਾਰੀ ਸਮਾਗਮਾਂ ਦਾ ਬਾਈਕਾਟ ਕਰਨ ਦਾ ਫੈਸਲਾ ਕੀਤਾ। ਪੱਤਰਕਾਰਾਂ ਦੀਆਂ ਮੁੱਖ ਮੰਗਾਂ ਅਤੇ ਫੈਸਲੇ। ਮੀਟਿੰਗ ਵਿੱਚ ਸੀਨੀਅਰ ਜਰਨਲਿਸਟ ਵੈਲਫੇਅਰ ਕਲੱਬ ਦੇ ਪ੍ਰਧਾਨ ਰਜਨੀਸ਼ ਰਵੀ, ਪੰਜਾਬ ਐਂਡ ਚੰਡੀਗੜ੍ਹ ਜਰਨਲਿਸਟ ਯੂਨੀਅਨ ਦੇ ਬਲਾਕ ਪ੍ਰਧਾਨ ਕੁਲਦੀਪ ਬਰਾੜ ਅਤੇ ਨਿਊ ਜਲਾਲਾਬਾਦ ਪ੍ਰੈਸ ਕਲੱਬ ਦੇ ਪ੍ਰਧਾਨ ਬਿੱਟੂ ਦੁਮੜਾ ਨੇ ਅਗਵਾਈ ਕੀਤੀ। ਪੱਤਰਕਾਰਾਂ ਨੇ ਕਈ ਮੁੱਦਿਆਂ ਤੇ ਚਰਚਾ ਕੀਤੀ, ਜਿਨ੍ਹਾਂ ਵਿੱਚ ਸ਼ਾਮਲ ਹਨ: ਡੀਸੀ ਫਾਜ਼ਿਲਕਾ ਦਾ ਰਵੱਈਆ। ਪੱਤਰਕਾਰਾਂ ਨੇ ਇਸ ਗੱਲ ਤੇ ਸਖਤ ਨੋਟਿਸ ਲਿਆ ਕਿ ਡੀਸੀ ਖਬਰਾਂ ਸੰਬੰਧੀ ਜਾਣਕਾਰੀ ਦੇਣ ਤੋਂ ਇਨਕਾਰ ਕਰਦੇ ਹਨ ਅਤੇ ਉਹਨਾਂ ਦੇ ਫੋਨ ਨਹੀਂ ਚੁੱਕਦੇ। ਇਸ ਨੂੰ ਲੋਕਤੰਤਰ ਦੇ ਚੌਥੇ ਥੰਮ੍ਹ ਮੀਡੀਆ ਪ੍ਰਤੀ ਅਪਮਾਨਜਨਕ ਰਵੱਈਆ ਕਰਾਰ ਦਿੱਤਾ ਗਿਆ। ਸਰਕਾਰੀ ਸਮਾਗਮਾਂ ਦਾ ਬਾਈਕਾਟ। ਪੱਤਰਕਾਰਾਂ ਨੇ ਸਰਬਸੰਮਤੀ ਨਾਲ ਮਤਾ ਪਾਸ ਕੀਤਾ ਕਿ ਜਦੋਂ ਤੱਕ ਡੀਸੀ ਆਪਣਾ ਅੜੀਅਲ ਰਵੱਈਆ ਨਹੀਂ ਬਦਲਦੇ, ਉਦੋਂ ਤੱਕ ਜ਼ਿਲ੍ਹੇ ਵਿੱਚ ਹੋਣ ਵਾਲੇ ਸਾਰੇ ਸਰਕਾਰੀ ਸਮਾਗਮਾਂ ਦਾ ਬਾਈਕਾਟ ਕੀਤਾ ਜਾਵੇਗਾ। ਪੱਤਰਕਾਰਾਂ ਨੂੰ ਧਮਕੀਆਂ ਅਤੇ ਪੁਲਿਸ ਵੱਲੋਂ ਪਰੇਸ਼ਾਨੀ। ਮੀਟਿੰਗ ਵਿੱਚ ਨਿਰਪੱਖ ਪੱਤਰਕਾਰਾਂ ਨੂੰ ਮਿਲ ਰਹੀਆਂ ਧਮਕੀਆਂ ਅਤੇ ਪੰਜਾਬ ਪੁਲਿਸ ਵੱਲੋਂ ਉਹਨਾਂ ਨੂੰ ਪਰੇਸ਼ਾਨ ਕਰਨ ਦੀਆਂ ਖਬਰਾਂ ਦੀ ਵੀ ਨਿੰਦਾ ਕੀਤੀ ਗਈ। ਪੱਤਰਕਾਰ ਭਾਈਚਾਰੇ ਨੇ ਇੱਕ ਦੂਜੇ ਨਾਲ ਖੜ੍ਹਨ ਦਾ ਪ੍ਰਣ ਲਿਆ। ਲੋਕ ਹਿੱਤਾਂ ਦੀ ਅਣਦੇਖੀ। ਪੱਤਰਕਾਰ ਆਗੂਆਂ, ਜਿਨ੍ਹਾਂ ਵਿੱਚ ਪਰਮਜੀਤ ਢਾਬਾਂ, ਬਿੱਟੂ ਦੁਬੜਾ, ਕੁਲਦੀਪ ਬਰਾੜ ਅਤੇ ਰਜਨੀਸ਼ ਰਵੀ ਸ਼ਾਮਲ ਸਨ, ਨੇ ਕਿਹਾ ਕਿ ਜੇਕਰ ਡੀਸੀ ਲੋਕ ਹਿੱਤਾਂ ਨਾਲ ਸੰਬੰਧਿਤ ਖਬਰਾਂ ਬਾਰੇ ਆਪਣਾ ਪੱਖ ਨਹੀਂ ਦਿੰਦੇ, ਤਾਂ ਇਹ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਅਗਲੀ ਰਣਨੀਤੀ। ਪੱਤਰਕਾਰਾਂ ਨੇ ਇਸ ਸੰਘਰਸ਼ ਨੂੰ ਹੋਰ ਤੇਜ਼ ਕਰਨ ਦਾ ਫੈਸਲਾ ਕੀਤਾ ਹੈ। ਇਸ ਤਹਿਤ ਜ਼ਿਲ੍ਹੇ ਭਰ ਦੇ ਪੱਤਰਕਾਰਾਂ ਨੂੰ ਲਾਮਬੰਦ ਕਰਨ ਲਈ ਇੱਕ ਮੁਹਿੰਮ ਚਲਾਈ ਜਾਵੇਗੀ। ਇੱਕ ਹਫ਼ਤੇ ਬਾਅਦ ਫਾਜ਼ਿਲਕਾ ਜ਼ਿਲ੍ਹਾ ਹੈੱਡਕੁਆਰਟਰ ਤੇ ਪੱਤਰਕਾਰ ਭਾਈਚਾਰੇ ਦੀ ਇੱਕ ਵੱਡੀ ਅਤੇ ਹੰਗਾਮੀ ਮੀਟਿੰਗ ਬੁਲਾਈ ਜਾਵੇਗੀ, ਜਿੱਥੇ ਅਗਲੀ ਰਣਨੀਤੀ ਬਾਰੇ ਵਿਚਾਰ ਵਟਾਂਦਰਾ ਕੀਤਾ ਜਾਵੇਗਾ। ਇਸ ਬਾਈਕਾਟ ਦਾ ਅਸਰ ਜ਼ਿਲ੍ਹੇ ਦੇ ਸਰਕਾਰੀ ਕੰਮਕਾਜ ਅਤੇ ਜਨਤਕ ਜਾਣਕਾਰੀ ਦੇ ਪ੍ਰਵਾਹ ਤੇ ਪੈਣ ਦੀ ਸੰਭਾਵਨਾ ਹੈ। ਕੀ ਤੁਹਾਨੂੰ ਲੱਗਦਾ ਹੈ ਕਿ ਇਸ ਕਦਮ ਨਾਲ ਡੀਸੀ ਦੇ ਰਵੱਈਏ ਵਿੱਚ ਕੋਈ ਬਦਲਾਅ ਆਵੇਗਾ?
ਅੱਜ ਜਲਾਲਾਬਾਦ ਦੇ ਸਮੂਹ ਪੱਤਰਕਾਰ ਭਾਈਚਾਰੇ ਨੇ ਇਕੱਤਰਤਾ ਦਿਖਾਉਂਦੇ ਹੋਏ ਇੱਕੋ ਜਗ੍ਹਾ ਤੇ ਇਕੱਠੇ ਹੋ ਕੇ ਇਹ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਪੱਤਰਕਾਰ ਭਾਈਚਾਰਾ ਉਹ ਇਕੱਠਾ, ਏਕਤਾ ਉਹਨਾਂ ਦੇ ਵਿੱਚ, ਅਤੇ ਕੋਈ ਵੀ ਉਹਨਾਂ ਦੇ ਖਿਲਾਫ ਜਾਂ ਉਹਨਾਂ ਦੇ ਚਾਹੇ ਉਹ ਡੀਸੀ ਮੈਡਮ ਹੀ ਕਿਉਂ ਨਾ ਹੋਵੇ, ਜੇ ਉਹਨਾਂ ਦੀ ਕੋਈ ਗੱਲ ਨਹੀਂ ਸੁਣਦੇ ਤੇ ਉਹਨਾਂ ਨੂੰ ਫਿਰ ਇਕੱਠੇ ਹੋ ਕੇ ਉਹਨਾਂ ਦੇ ਖਿਲਾਫ ਕੁਛ ਨਾ ਕੁਛ ਆ ਜਿਹੜੀ ਉਹ ਕਾਰਵਾਈ ਜ਼ਰੂਰ ਕਰਨੀ ਪਊਗੀ। ਡੀਸੀ ਮੈਡਮ ਪਿਛਲੇ ਕਾਫੀ ਲੰਬੇ ਸਮੇਂ ਤੋਂ ਉਹ ਨਾ ਤਾਂ ਕਿਸੇ, ਚਾਹੇ ਉਹ ਕਿਸਾਨ ਯੂਨੀਅਨ ਦੇ ਆਗੂ ਹੋਣ, ਚਾਹੇ ਉਹ ਪੱਤਰਕਾਰ ਭਾਈਚਾਰਾ ਹੋਵੇ, ਕਿਸੇ ਦੀਆਂ ਵੀ ਉਹ ਜਿਹੜੀ ਉਹ ਗੱਲ ਨਹੀਂ ਸੁਣ ਰਹੇ, ਜਾਂ ਪੱਤਰਕਾਰਾਂ ਨੇ ਕਿਸੇ ਵੀ ਖਬਰ ਦੇ ਸੰਬੰਧ ਦੇ ਵਿੱਚ ਕੋਈ ਬਾਈਟ ਲੈਣੀ ਹੁੰਦੀ ਹੈ ਤੇ ਉਹਨਾਂ ਨੂੰ ਉਹ ਬਾਈਟ ਨਹੀਂ ਦਿੰਦੇ। ਅੱਜ ਤੱਕ ਦੇ ਇਤਿਹਾਸ ਦੇ ਵਿੱਚ ਇਸ ਤਰ੍ਹਾਂ ਦਾ ਕਦੇ ਵੀ ਨਹੀਂ ਹੋਇਆ ਕਿ ਕੋਈ ਵੀ ਡੀਸੀ ਸਾਹਿਬਾਨ ਹੋਵੇ ਜਾਂ ਕੋਈ ਐਸਐਸਪੀ ਸਾਹਿਬ ਹੋਵੇ, ਉਹਨਾਂ ਨੇ ਕਦੇ ਵੀ ਕੋਈ ਉਹ ਬਾਈਟ ਨਾ ਦਿੱਤੀ ਹੋਵੇ ਤੇ ਜਾਂ ਗੱਲ ਨਾ ਦਿੱਤੀ ਹੋਵੇ। ਇਹ ਇੱਕ ਬੜੀ ਮੰਦਭਾਗੀ ਗੱਲ ਹੈ। ਇਸ ਦੇ ਸਬੰਧ ਦੇ ਵਿੱਚ ਇੱਕ ਅੱਜ ਸਾਂਝੀ ਪ੍ਰੈਸ ਕਾਨਫਰੰਸ ਹੋਈ ਹੈ, ਉਹਦੇ ਵਿੱਚ ਇਹ ਮਤੇ ਪਾਸ ਕੀਤੇ ਗਏ ਆ ਕਿ ਡੀਸੀ ਮੈਡਮ ਦੇ ਖਿਲਾਫ ਵੱਖ-ਵੱਖ, ਚਾਹੇ ਉਹ ਯੂਨੀਅਨਾਂ ਹੋਣ, ਉਹਨਾਂ ਨੂੰ ਇਕੱਠਾ ਕੀਤਾ ਜਾਊਗਾ। ਜ਼ਿਲ੍ਹਿਆਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਜਿਹੜੇ ਵੀ ਫਾਜ਼ਿਲਕਾ ਡਿਸਟ੍ਰਿਕਟ ਨੂੰ ਲੱਗਦੇ ਆ, ਉਹਨਾਂ ਦੇ ਵਿੱਚ ਇਕੱਠੇ ਹੋ ਕੇ ਇਹਦੀ ਜਿਹੜੀ ਆਵਾਜ਼ ਉਠਾਈ ਜਾਊਗੀ। ਬੇਸ਼ੱਕ ਇਹਦੇ ਵਿੱਚ ਇੱਕ ਮੁੱਦਾ ਹੋਰ ਵੀ ਉੱਠਿਆ ਕਿ ਉਹ ਯੈਲੋ ਕਾਰਡ ਦਾ। ਆਉਣ ਵਾਲੇ ਸਮੇਂ ਦੇ ਵਿੱਚ ਪਹਿਲਾਂ ਇਸ ਮੁੱਦੇ ਨੂੰ ਰੱਖ ਕੇ ਫਿਰ ਉਹ ਯੈਲੋ ਕਾਰਡ ਦਾ ਜਿਹੜਾ ਮੁੱਦਾ, ਉਹ ਵੀ ਡੀਪੀਆਰਓ ਦੇ ਖਿਲਾਫ ਹੈ ਜਿਹੜਾ ਉਠਾਇਆ ਜਾਊਗਾ ਕਿ ਅਸੀਂ ਇਹ ਮੁੱਖ ਮੰਤਰੀ ਪੰਜਾਬ ਅੱਗੇ ਮੰਗ ਕਰਦੇ ਹਾਂ ਕਿ ਜਿਹੜਾ ਡੀਸੀ ਮੈਡਮ ਦਾ ਪੱਤਰਕਾਰਾਂ ਨਾਲ ਜਿਹੜਾ ਵਿਹਾਰ ਆ, ਉਹ ਸਹੀ ਨਹੀਂ ਹੈ। ਇਹਨਾਂ ਦਾ ਜਿਹੜਾ ਵਿਹਾਰ ਆ, ਉਹ ਸਹੀ ਹੋਣਾ ਚਾਹੀਦਾ। ਤਾਂ ਜਾਂ ਜਿਹੜੀਆਂ ਸਰਕਾਰ ਵੱਲੋਂ ਜਿੰਨੀਆਂ ਵੀ ਕੋਈ ਨੀਤੀਆਂ ਹੁੰਦੀਆਂ, ਕੋਈ ਵੀ ਉਹਨਾਂ ਨੇ ਚਾਹੇ ਯੁੱਧ ਨਸ਼ਿਆਂ ਵਿਰੁੱਧ ਆ ਜਾਂ ਕੁਝ ਹੋਰ ਆ, ਉਹਨਾਂ ਨੇ ਲੋਕਾਂ ਤੱਕ ਪਹੁੰਚਾਉਣਾ ਤਾਂ ਉਹ ਪ੍ਰੈਸ ਦੇ ਥਰੂ ਹੀ ਪਹੁੰਚ ਸਕਦਾ। ਜੇਕਰ ਡੀਸੀ ਮੈਡਮ ਸਾਡਾ ਸਾਥ ਨਹੀਂ ਦੇਣਗੇ ਤੇ ਅਸੀਂ ਉਹ ਅਸਮਰਥ ਹੋਵਾਂਗੇ ਲੋਕਾਂ ਦੇ ਤੱਕ ਜਿਹੜੀਆਂ ਉਹ ਖਬਰਾਂ ਪਹੁੰਚਾਉਣ ਦੇ।
ਸਾਹਿਬ ਦੂਮੜਾ ਜੀ ਨੇ ਸਾਰਾ ਕੁਝ ਵਿਸਤਾਰ ਨਾਲ ਦੱਸਤਾ ਹੈ। ਪਹਿਲੀ ਗੱਲ ਸਿੱਧੀ ਸਪਸ਼ਟ ਨੀਤੀ ਹੈ, ਚਾਹੇ ਕੋਈ ਅਫਸਰ ਹੈ, ਲਾਲ ਫੀਤੇਸ਼ਾਹੀ ਹੈ, ਚਾਹੇ ਕੋਈ ਲੀਡਰ ਹੈ, ਜੋ ਪੱਤਰਕਾਰਾਂ ਦਾ ਸਨਮਾਨ ਨਹੀਂ ਕਰਦਾ, ਅਸੀਂ ਉਹਦਾ ਬਿਲਕੁਲ ਨਹੀਂ ਸਨਮਾਨ ਨਹੀਂ ਕਰਾਂਗੇ। ਜੋ ਫੈਸਲਾ ਕੀਤਾ ਅੱਜ ਹਾਊਸ ਨੇ, ਅੱਜ ਬੜੀ ਵਧੀਆ ਗੱਲ ਹੈ ਵੀ ਸਾਰੇ ਜਿੰਨੇ ਸਾਡੀਆਂ ਸੰਸਥਾਵਾਂ, ਸਾਡੇ ਸਾਰੇ ਭਾਈਚਾਰੇ ਬੜੇ ਵਧੀਆ ਮਾਹੌਲ 'ਚ ਮੀਟਿੰਗ ਹੋਈ ਹੈ ਔਰ ਜੋ ਬਰਾੜ ਸਾਹਿਬ ਔਰ ਢਾਬਾ ਜੀ ਦੱਸ ਗਏ ਵਿਸਤਾਰ ਨਾਲ, ਅਸੀਂ ਉੱਥੇ ਕਾਇਮ ਖੜੋਤੇ ਹਾਂ। ਜਿਵੇਂ ਜਿਵੇਂ ਸਾਨੂੰ ਸਾਡੀ ਕਮੇਟੀ ਜਿਵੇਂ ਜਿਵੇਂ ਨਿਰਦੇਸ਼ ਦੇਵੇਗੀ, ਉਸ ਤਰੀਕੇ ਨਾਲ ਸਟੈਪ ਬਾਈ ਸਟੈਪ ਅੱਗੇ ਕਾਰਵਾਈ ਕੀਤੀ ਜਾਏਗੀ। ਧੰਨਵਾਦ।
ਅੱਜ ਜਲਾਲਾਬਾਦ ਵਿਖੇ ਫਾਜ਼ਿਲਕਾ ਦੇ ਪੱਤਰਕਾਰਾਂ ਵੱਲੋਂ ਇੱਕ ਹੰਗਾਮੀ ਮੀਟਿੰਗ ਕਰਨ ਦਾ ਜਿਹੜਾ ਸੱਦਾ ਦਿੱਤਾ ਗਿਆ ਸੀ ਔਰ ਵੱਡੀ ਗਿਣਤੀ ਦੇ ਵਿੱਚ ਜਿਹੜੇ ਸਾਡੇ ਪੱਤਰਕਾਰ ਭਰਾ ਨੇ, ਉਹ ਜਿੰਨੇ ਵੀ ਸਾਡੇ ਪ੍ਰੈਸ ਕਲੱਬ ਨੇ ਜਾਂ ਜਿਹੜੀ ਸਾਡੀ ਪ੍ਰੈਸ ਯੂਨੀਅਨਸ ਦੇ ਹੈਗੇ ਨੇ ਨੁਮਾਇੰਦੇ, ਉਹਨਾਂ ਨੇ ਅੱਜ ਸ਼ਮੂਲੀਅਤ ਕੀਤੀ ਹੈ। ਪੱਤਰਕਾਰਾਂ ਨੂੰ ਜਿਹੜੀਆਂ ਦਰਪੇਸ਼ ਮੁਸ਼ਕਲਾਂ ਨੇ, ਉਸ ਸੰਬੰਧੀ ਵਿਚਾਰ ਚਰਚਾ ਕੀਤੀ ਗਈ ਹੈ ਕਿ ਅੱਜ ਜਿਹੜਾ ਹੈਗਾ ਪੱਤਰਕਾਰ ਜੇਕਰ ਕਵਰੇਜ ਕਰਨ ਜਾਂਦਾ ਹੈ ਔਰ ਉਹਨਾਂ ਨੂੰ ਜਿਹੜੀਆਂ ਮੁਸ਼ਕਲਾਂ ਆ ਰਹੀਆਂ ਨੇ, ਪੱਤਰਕਾਰਤਾ ਦੇ ਜੀਵਨ ਦੇ ਵਿੱਚ ਕਈ ਤਰ੍ਹਾਂ ਦੇ ਜਿਹੜੇ ਥ੍ਰੈਟ ਵੱਧ ਰਹੇ ਨੇ, ਕਈ ਤਰ੍ਹਾਂ ਦੀਆਂ ਜਿਹੜੀਆਂ ਧਮਕੀਆਂ ਨੇ ਆਮ ਹੋ ਗਈਆਂ ਨੇ। ਪੱਤਰਕਾਰ ਜਿਹੜਾ ਇੱਕ ਲੋਕਤੰਤਰ ਦਾ ਚੌਥਾ ਥੰਮ੍ਹ ਹੈ ਪ੍ਰੈਸ, ਤਾਂ ਉਹਦੇ ਬਾਵਜੂਦ ਵੀ ਜਿਹੜਾ ਹੈਗਾ ਉਹ ਸੇਫ ਨਹੀਂ ਹੈ। ਲੋਕਾਂ ਦੀਆਂ ਸਮੱਸਿਆਵਾਂ ਨੂੰ ਸਰਕਾਰ ਤੱਕ ਪਹੁੰਚਾਇਆ ਜਾਂਦਾ ਹੈ। ਸਰਕਾਰ ਤੱਕ ਪਹੁੰਚਾਉਣ ਦਾ ਜਿਹੜਾ ਮਿਸ਼ਨ ਹੈਗਾ ਹੈ ਕਿ ਸਰਕਾਰ ਨੂੰ ਇਸ ਗੱਲ ਦਾ ਪਤਾ ਲੱਗੇ ਕਿ ਆਹ ਲੋਕਾਂ ਦੀਆਂ ਸਮੱਸਿਆਵਾਂ ਨੇ, ਤਾਂ ਕਿ ਸਰਕਾਰ ਨੂੰ ਉਹ ਸਮੱਸਿਆਵਾਂ ਹੱਲ ਕਰਨ ਦੇ ਵਿੱਚ ਸਖਿਆਈ ਹੋ ਸਕੇ। ਲੇਕਿਨ ਅੱਜ ਉਲਟਾ ਹੋ ਰਿਹਾ। ਜੇਕਰ ਕੋਈ ਸਮੱਸਿਆ ਦੀ ਗੱਲ ਕੀਤੀ ਜਾਂਦੀ ਹੈ ਤਾਂ ਉਲਟਾ ਉਹ ਸਮੱਸਿਆ ਨੂੰ ਹੱਲ ਕਰਨ ਦੀ ਬਜਾਏ ਜਿਹੜਾ ਪੱਤਰਕਾਰ ਸਰਕਾਰ ਦੇ ਕੰਨਾਂ ਤੱਕ ਆਵਾਜ਼ ਪਹੁੰਚਾਉਂਦਾ, ਉਹਨਾਂ ਨੂੰ ਧਮਕਾਉਣ ਦਾ ਕੰਮ ਕੀਤਾ ਜਾ ਰਿਹਾ ਹੈ। ਔਰ ਕੁਝ ਪੱਤਰਕਾਰਾਂ ਬਾਰੇ ਜਿਹੜਾ ਆਮ ਤੌਰ ਤੇ ਇਹ ਪਿਛਲੇ ਹਫ਼ਤੇ ਦੇ ਵਿੱਚ ਜਿਹੜਾ ਇਹ ਸਾਹਮਣੇ ਆਇਆ ਕਿ ਪੰਜਾਬ ਪੁਲਿਸ ਦੀ ਜਿਹੜੀ CIA ਸਟਾਫ ਹੈ ਜਾਂ ਹੋਰ ਪੁਲਿਸ ਹੈ, ਉਹ ਬੁਲਾ ਕੇ ਪੱਤਰਕਾਰਾਂ ਨੂੰ ਧਮਕੀਆਂ ਦੇ ਰਹੇ ਨੇ, ਉਹਨਾਂ ਨੂੰ ਥ੍ਰੈਟ ਕੀਤਾ ਜਾ ਰਿਹਾ ਹੈ। ਅੱਜ ਫਾਜ਼ਿਲਕਾ ਦੇ ਵੱਖ-ਵੱਖ ਅਦਾਰਿਆਂ ਦੇ ਜਿਹੜੇ ਪੱਤਰਕਾਰ ਨੇ, ਉਹਨਾਂ ਨੇ ਅੱਜ ਪਹੁੰਚ ਕੇ ਇਸ ਗੱਲ ਦੀ ਜਿਹੜੀ ਨਿੰਦਾ ਵੀ ਕੀਤੀ ਹੈ ਔਰ ਇਸ ਗੱਲ ਦਾ ਮਤਾ ਵੀ ਪਾਸ ਕੀਤਾ ਹੈ ਕਿ ਉਹਨਾਂ ਪੱਤਰਕਾਰਾਂ ਦੇ ਹੱਕ ਦੇ ਵਿੱਚ ਪੂਰੇ ਜ਼ਿਲ੍ਹੇ ਫਾਜ਼ਿਲਕਾ ਦੇ ਜਿਹੜੇ ਪੱਤਰਕਾਰ ਨੇ, ਉਹ ਇੱਕ ਤਾਣ ਕੇ ਖੜੇ ਨੇ ਔਰ ਕਿਸੇ ਤਰ੍ਹਾਂ ਵੀ ਉਹਨਾਂ ਤੇ ਮੁਸ਼ਕਲ ਆਉਂਦੀ ਹੈ ਤੇ ਉਹਨਾਂ ਦਾ ਸਾਥ ਦੇਣਗੇ। ਅਗਲੀ ਗੱਲ ਕਿ ਜ਼ਿਲ੍ਹਾ ਫਾਜ਼ਿਲਕਾ ਨਾਲ ਸੰਬੰਧਿਤ ਹੈ ਕਿ ਇੱਥੋਂ ਦੇ ਜਿਹੜੇ ਡਿਪਟੀ ਕਮਿਸ਼ਨਰ ਦੀ ਕੁਰਸੀ ਤੇ ਬਿਰਾਜਮਾਨ ਨੇ ਮੈਡਮ ਅਮਰਪ੍ਰੀਤ ਕੌਰ, ਉਹ ਕਿਸੇ ਵੀ ਪੱਤਰਕਾਰ ਦਾ ਉਹ ਜੇਕਰ ਉਹਨਾਂ ਨੇ ਪੱਖ ਲੈਣਾ ਹੋਵੇ, ਬਤੌਰ ਜ਼ਿਲ੍ਹਾ ਮੁਖੀ ਨੇ ਸਾਡੇ, ਕਿਸੇ ਖਬਰ ਨੂੰ ਚਲਾਉਣ ਵਾਸਤੇ ਜਿਹੜੇ ਟੀਵੀ ਵਾਲੇ ਸਾਥੀ ਨੇ ਜਾਂ ਪੱਤਰਕਾਰ ਜਿਹੜੇ ਪ੍ਰਿੰਟ ਮੀਡੀਆ ਵਾਲੇ ਸਾਥੀ ਨੇ, ਆਮ ਤੌਰ ਤੇ ਖਬਰ ਦੀ ਪੁਸ਼ਟੀ ਜਾਂ ਕਿਸੇ ਵੀ ਸਮੱਸਿਆ ਬਾਰੇ ਪੁੱਛਣਾ ਹੋਵੇ ਤੇ ਉਹ ਪੱਖ ਲੈਣਾ ਬਣਦਾ ਜ਼ਰੂਰੀ ਹੈ। ਇਹ ਪਹਿਲੀ ਡੀਸੀ ਸਾਹਿਬਾ ਹੈ ਕਿ ਜਿਹੜੀ ਉਹ ਪੱਖ ਲੈਣ ਤੋਂ ਕੰਨੀ ਨਹੀਂ ਕਤਰਾਉਂਦੀ, ਉਲਟਾ ਜਿਹੜਾ ਹੈਗਾ ਪੱਖ ਲੈਣ ਦੀ ਉਹ ਕਿਸੇ ਤਰ੍ਹਾਂ ਦੀ ਗੱਲ ਨਹੀਂ ਕਰ ਰਹੀ। ਅਸੀਂ ਇਹ ਗੱਲ ਸਾਫ਼ ਕਰ ਦੇਣੀ ਚਾਹੁੰਦੇ, ਪਰ ਸਮੂਹ ਪੱਤਰਕਾਰ, ਡਿਪਟੀ ਕਮਿਸ਼ਨਰ ਦੀ ਜਿਹੜੀ ਕੁਰਸੀ ਹੈ, ਉਹਦਾ ਅਸੀਂ ਨਿਰਾਦਰ ਨਹੀਂ ਕਰਦੇ ਹਾਂ। ਡਿਪਟੀ ਕਮਿਸ਼ਨਰ ਦੀ ਜਿਹੜੀ ਚੇਅਰ ਹੈ, ਉਹ ਸਾਰੇ ਜ਼ਿਲ੍ਹੇ ਦੇ ਲੋਕਾਂ ਵਾਸਤੇ ਉਹ ਸਤਿਕਾਰਯੋਗ ਹੈ, ਪਰ ਡਿਪਟੀ ਕਮਿਸ਼ਨਰ ਦੀ ਕੁਰਸੀ ਤੇ ਬੈਠਣ ਵਾਲੇ ਵਿਅਕਤੀ ਜਿਹੜੇ ਲੋਕ ਵਿਰੋਧੀ ਨੇ।
ਢਾਬਾ ਜੀ ਨੇ ਦੱਸਿਆ ਹੈ, ਜਿਵੇਂ ਡੀਸੀ ਸਾਹਿਬ ਆਪਦੀ ਕੁਰਸੀ ਦਾ ਸਹੀ ਇਸਤੇਮਾਲ ਨਹੀਂ ਕਰਦੇ। ਅਸੀਂ ਸਾਰਾ ਦਿਨ, ਗਰਮੀ ਹੋਵੇ ਚਾਹੇ ਸਰਦੀ ਹੋਵੇ, ਚਾਹੇ ਉਹ ਆਮ ਪਬਲਿਕ ਦੇ ਹੋਣ ਖਬਰਾਂ ਹੋਣ, ਚਾਹੇ ਸਰਕਾਰੀ ਅਦਾਰਿਆਂ ਦੀ ਹੋਣ, ਜੇ ਸਰਕਾਰੀ ਕੁਰਸੀ ਤੇ ਬਹਿ ਕੇ ਇੱਕ ਅਫਸਰ ਜੇ ਪ੍ਰੈਸ ਦੀ ਇੱਜ਼ਤ ਨਹੀਂ ਕਰਨਾ ਜਾਣਦੇ ਤੇ ਉਹਦਾ ਜਵਾਬ ਸਾਨੂੰ ਫਿਰ ਦੇਣਾ ਅਸੀਂ ਖੂਬੀ ਜਾਣਦੇ ਹਾਂ। ਕਹਿਣ ਦਾ ਮਤਲਬ ਤੇ ਇਹੀ ਹੈ, ਜੇ ਅਸੀਂ ਸਾਰਾ ਦਿਨ ਕੰਮ ਕਰਨੇ ਆਂ ਤੇ ਸੇਵਾ ਕਰਨੇ ਆਂ, ਕੋਈ ਵੀ ਕੰਮ ਹੈ, ਜੇ ਇਹ ਸਨਮਾਨ ਦੇ ਭੁੱਖੇ ਨੇ ਇੱਕ ਪੱਤਰਕਾਰ, ਜੇ ਉਹਨਾਂ ਨੂੰ ਸਨਮਾਨ ਨਹੀਂ ਮਿਲੇਗਾ ਤੇ ਅਸੀਂ ਪਰਮਜੀਤ ਢਾਬਾ ਜੀ ਦੀ ਅਗਵਾਈ ਥੱਲੇ ਜਾਂ ਇਹਨਾਂ ਦੀ ਸਹਿਮਤੀ ਦੇ ਨਾਲ ਮੇਰੀ ਜਿਹੜੀ ਪੂਰੀ ਟੀਮ ਹੈ, ਨਿਊ ਜਲਾਲਾਬਾਦ ਪ੍ਰੈਸ ਕਲੱਬ, ਪੂਰੀ ਟੀਮ ਇਹਨਾਂ ਦੇ ਨਾਲ ਹੈ, ਸਹਿਯੋਗ ਦੇਵਾਂਗੇ। ਜਿੱਥੇ ਵੀ ਜਾਣਾ ਪਿਆ, ਜਿਵੇਂ ਵੀ ਕਰਨਾ ਪਿਆ, ਇਹਨਾਂ ਨੂੰ ਪੂਰਾ ਸਹਿਯੋਗ ਦਿਆਂਗੇ।